ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਇਸ ਵਲੌਗ ਵੀਡੀਓ ਵਿੱਚ, ਯਾਨੀ ਕਿ ਇੱਕ ਡਾਕੂਮੈਂਟਰੀ ਵੀਡੀਓ 'ਚ। ਮੈਂ ਡੇਢ ਕੁ ਸਾਲ ਪਹਿਲਾਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਂ ਕਿਹਾ ਸੀ ਕਿ ਮੈਂ ਤੁਹਾਨੂੰ ਆਪਣਾ ਆਲਾ ਦੁਆਲਾ ਦਿਖਾਊਂਗਾ, ਤੇ ਉਹਦੇ ਵਿੱਚੋਂ ਹੀ ਇੱਕ ਵੀਡੀਓ ਆ। ਅੱਜ ਮੈਂ ਚੱਲਾ ਹਾਂ ਹੁਸ਼ਿਆਰਪੁਰ ਨੂੰ, ਜੋ ਕਿ ਸਾਡੇ ਪਿੰਡ ਤੋਂ ਕੋਈ ਸੱਠ ਕੁ ਕਿਲੋਮੀਟਰ ਦੇ ਆਸ-ਪਾਸ ਆ। ਉੱਥੇ ਕੁਝ ਜਗ੍ਹਾ ਹੈਗੀਆਂ ਦੇਖਣ ਵਾਲੀਆਂ ਜਿਹੜੀਆਂ ਮੈਂ ਤੁਹਾਨੂੰ ਅੱਜ ਦਿਖਾਊਂਗਾ ਤੇ ਆਪ ਦੇਖੂੰਗਾ। ਮੈਂ ਇਸ ਨੂੰ ਇੱਕ ਕਲਾਸਰੂਮ ਵਾਂਗੂ ਮੰਨਦਾ ਕਿ ਜਦੋਂ ਆਪਾਂ ਇੱਕ ਛੋਟਾ ਮੋਟਾ ਸਫ਼ਰ ਕਰਦੇ ਹਾਂ ਤੇ ਬਹੁਤ ਸਾਰੀਆਂ ਚੀਜ਼ਾਂ ਸਿੱਖ ਕੇ ਜਾਂਦੇ ਹਾਂ, ਤੇ ਕੀ ਸਿੱਖਾਂਗੇ ਅੱਜ ਤੇ ਇਹ ਮੈਂ ਤੁਹਾਨੂੰ ਦਿਖਾਊਂਗਾ ਇਸ ਵੀਡੀਓ ਵਿੱਚ। ਚਲੋ ਸ਼ੁਰੂ ਕਰਦੇ ਹਾਂ।
ਜਿਵੇਂ ਕਿ ਪਹਿਲੀ ਚੀਜ਼ ਇਹੀ ਦੇਖਣ ਵਾਲੀ ਆ, ਇਹ ਆ ਬੰਦ ਹੋਇਆ ਵੇਲਣਾ, ਜੋ ਕਿ ਇੱਕ ਸੀਜ਼ਨਲ ਕੰਮ ਹੁੰਦਾ ਆ। ਜਦੋਂ ਸੀਜ਼ਨ ਲੰਘ ਗਿਆ ਤੇ ਵੇਲਣਾ ਬੰਦ ਹੋ ਗਿਆ, ਜਦੋਂ ਸੀਜ਼ਨ ਚੱਲ ਪਊਗਾ ਵੇਲਣਾ ਚੱਲ ਪਊਗਾ ਤੇ ਗੁੜ ਫਿਰ ਬਣਨ ਲੱਗ ਪਊਗਾ। ਤੇ ਉਹਦੇ ਨਾਲ ਹੀ ਆ ਖੜਾ ਹੈ ਆਪਣੀ ਗੱਡੀ, ਯਾਨੀ ਕਿ ਆਪਣਾ ਸਾਈਕਲ। ਇਹਦੇ ਤੇ ਰੱਖੀ ਆ ਕਿੱਟ, ਕਿੱਟ ਵਿੱਚ ਪਾਣੀ ਦੀ ਬੋਤਲ ਆ, ਇੱਕ ਪਾਵਰ ਬੈਂਕ ਆ ਤੇ ਥੋੜਾ ਨਿੱਕਾ ਮੋਟਾ ਹੋਰ ਸਮਾਨ ਆ। ਠੀਕ ਆ ਜੀ, ਚਲੋ ਚੱਲਦੇ ਆ।
ਹਾਂ ਸੱਚ, ਮੈਂ ਸਵੇਰੇ ਤੁਰਿਆ ਸੀ ਸਵਾ ਛੇ ਵਜੇ ਘਰ ਤੋਂ, ਤੇ ਹੁਣ ਕੁਛ ਛੇ ਚਾਲੀ ਦੇ ਆਸ-ਪਾਸ ਹੋਏ ਹੋਣੇ ਆ, ਤੇ ਕੋਈ ਸੱਤ ਅੱਠ ਕਿਲੋਮੀਟਰ ਹੀ ਕੱਢਿਆ ਆ। ਆਪਾਂ ਕੋਈ ਤੇਜ਼ ਨਹੀਂ ਜਾਣਾ, ਆਰਾਮ ਨਾਲ ਜਾਵਾਂਗੇ ਤੇ ਬਹੁਤ ਸਾਰੀਆਂ ਚੀਜ਼ਾਂ ਸਿੱਖਾਂਗੇ, ਐਕਸਪੀਰੀਅੰਸ ਲਵਾਂਗੇ ਤੇ ਕੀ ਕੀ ਆਪਣੇ ਆਲੇ ਦੁਆਲੇ ਚੱਲਦਾ ਪਿਆ। ਇਹ ਵਾਲਾ ਰਾਹ ਤਾਂ ਬਹੁਤ ਸੋਹਣਾ ਆ ਕਿ ਜਿੱਦਾਂ ਆਪਾਂ ਜਾਂਦੇ ਹਾਂ, ਆਲੇ ਦੁਆਲੇ ਰੁੱਖ ਆ ਤੇ ਪੱਕੀ ਸੜਕ ਆ, ਟ੍ਰੈਫਿਕ ਵੀ ਹੈਗਾ ਆ, ਪਰ ਫੈਕਟਰੀਕਰਨ ਬਹੁਤ ਜ਼ਿਆਦਾ ਹੋ ਗਿਆ, ਜਿਹਦੇ ਕਰਕੇ ਬਹੁਤ ਅਜੀਬ ਜਿਹੀ ਮਹਿਕ ਵੀ ਆਉਂਦੀ ਆ, ਮੁਸ਼ਕ ਜਿਹਨੂੰ ਆਪਾਂ ਕਹਿੰਦੇ ਆ। ਤੇ ਵੈਸੇ ਰਾਹ ਤਾਂ ਕਾਫੀ ਸੋਹਣਾ ਆ, ਜਿਵੇਂ ਆਹ ਦੇਖਿਓ ਝਾਕਾ ਇੱਕ। ਹੁਣ ਜੀ ਟਾਈਮ ਹੋ ਗਿਆ ਸਾਢੇ ਸੱਤ ਤੇ ਤੇਤੀ ਕਿਲੋਮੀਟਰ ਆਪਣੇ ਰਹਿ ਗਏ ਆ ਜਿਹੜੀ ਆਪਣੀ ਡੈਸਟੀਨੇਸ਼ਨ ਆ ਉੱਥੇ ਜਾਣ ਨੂੰ, ਮੁੜ ਕੇ ਵਾਪਸ ਆਉਣਾ ਆ। ਤੇ ਜਿਹੜਾ ਮੇਰਾ ਹੁਣ ਤੱਕ ਤਜਰਬਾ ਰਿਹਾ ਆ, ਜੇ ਆਪਾਂ ਇੱਕ ਸਰਵੇ ਦੇ ਮੁਤਾਬਿਕ ਦੇਖੀਏ, ਉਹਦੇ ਵਿੱਚ ਇਹ ਆ ਕਿ ਜਿਹੜੀਆਂ ਹੁੰਦੀਆਂ ਡਰਿੰਕ ਹੁੰਦੀਆਂ, ਸੋਫਟ ਡਰਿੰਕਸ, ਜਿਵੇਂ ਲਾਹੌਰੀ ਜੀਰਾ ਜਾਂ ਸਟਿੰਗ, ਇਹਦੇ ਤਗਾਰੇ ਮੇਰੇ ਹਿਸਾਬ ਨਾਲ ਇੱਥੇ ਬਹੁਤ ਵਿਕਦੇ ਹੋਣੇ ਆ, ਕਿਉਂਕਿ ਹੁਣ ਮੈਨੂੰ ਮੈਂ ਪੱਚੀ ਤੀਹ ਕਿਲੋਮੀਟਰ ਦੇ ਵਿੱਚ ਮੈਨੂੰ ਬਹੁਤ ਸਾਰੀਆਂ ਬੋਤਲਾਂ ਇੱਦਾਂ ਪਈਆਂ ਦਿਖ ਚੁੱਕੀਆਂ ਆ, ਜਿਵੇਂ ਸਟਿੰਗ ਦੀ ਜਾਂ ਲਾਹੌਰੀ ਜੀਰੇ ਦੀ ਆਪਾਂ ਕਹਿ ਲਈਏ। ਤੇ ਉਹਦੇ ਨਾਲ ਹੀ ਮੈਨੂੰ ਜਿਹੜੇ ਵੀਰ ਆਪਣੇ ਪਲਾਸਟਿਕ ਕਲੈਕਟ ਕਰਦੇ ਹੁੰਦੇ ਆ ਢੇਰਾਂ ਦੇ ਉੱਤੇ, ਉਹ ਵੀ ਮੈਨੂੰ ਛੇ ਸੱਤ ਜਾਣੇ ਇੱਧਰ ਦਿਖ ਚੁੱਕੇ ਆ, ਜਿਹਦੇ ਤੋਂ ਆਪਾਂ ਇਹ ਆਈਡੀਆ ਤਾਂ ਲਾ ਹੀ ਸਕਦੇ ਹਾਂ ਕਿ ਇੱਥੇ ਇਹਦੀ ਵਿਕਰੀ ਕੁਝ ਜ਼ਿਆਦਾ ਹੀ ਹੋ ਰਹੀ ਆ ਤੇ ਕਾਫੀ ਮਾਰਕੀਟ ਹੈਗੀ ਆ ਇੱਥੇ ਕਿ ਜਿਹੜੀ ਇਹ ਚੀਜ਼ਾਂ ਨੂੰ ਕੰਜ਼ਿਊਮ ਕਰ ਰਹੀ ਆ।
नमस्कार अंकल जी, क्या नाम है आपका?
नमस्कार जी, पीतम।
क्या नाम है?
पीतम पीतम।
अच्छा जी, तो क्या आप नर्सरी चलाते हैं जिधर?
हाँ जी, हाँ जी।
हाँ जी, तो बता सकते हैं कुछ कौन कौन से होते हैं अपने पास?
हमारे पास ये सफ़ेदा भी है।
अच्छा जी, आप दिखा देना थोड़ा।
ये
तो और भी उसके साथ है ये फूल है?
जैनिया फूल है।
ये कौन से फूल है?
जैनिया।
जेनिया। तो ये वाले?
ये गोल्डन गोल्डन वो है। ये लो पहले तो ये था। ये दोपहर खेड़ी है।
अच्छा, ये तुलसी है और ये दोपहर खड़ी है।
हाँ जी।
अच्छा अच्छा, ये अमरूद भी है ना?
हाँ, ये अमरूद है।
ठीक है।
फल आ रहा।
ठीक है ठीक। ये कौन सा है?
ये सदाबहार पक्का बूटा है।
अच्छा, सदाबहार। अच्छा अच्छा, सीजन क्या होता है? सीजनल होता है बिजनेस ऐसे है?
हाँ, जगह दो तीन महीने बीच में गैप लग जाता है, बरसात में ज़्यादा काम।
बरसात में चलता है ज़्यादा?
बरसात में फिर ठंडी में चलता रहता
अच्छा, ठंडी में चलता है, तो गर्मी में थोड़ा डाउन हो जाता है।
है।
ठीक है। ये गमले भी बेचते साथ में?
हाँ।
अच्छा, तो वो जो ऐसे गांव गांव में बेचने जाते हैं रेड़े पे, वो भी काम करते?
हाँ, यही वो भी आते हैं। हम नहीं करते।
वो आपके उधर?
उधर वाले आते हैं।
अच्छा, इधर से खरीद के ले जाते?
हाँ जी, हाँ जी।
ठीक है, बढ़िया। ये भी नस्ल वाला कुत्ता। क्या चीज़?
अपनी ड्यूटी क्या बजे होती है?
ड्यूटी तो मेरे नौ बजे आ, पर आज मैं जाना नहीं, आज उधर काम कम था।
फगवाड़े जाना पड़ेगा।
हाँ जी हाँ जी, अभी तो मैं इधर जा रहा हूँ होशियारपुर वाला।
फगवाड़ा क्या किलोमीटर पड़ जाते हैं यहाँ से?
होगा कोई तैंतीस किलोमीटर, तीस पैंतीस होगा।
साइकिल से जाना है।
हाँ, साइकिल चल जाऊंगा मैं।
साइकिल से जाना, साइकिल से आना।
हाँ, पर अभी इधर जाना आगे।
मैं एक बात बता रहा हूँ।
हाँ।
तैंतीस किलोमीटर जाना, तैंतीस किलोमीटर आना।
हाँ हाँ।
आपका
हाँ हाँ।
कितना टूर बढ़ गया?
छियाठ पड़ गया।
मैं
हाँ, वो अभी मैं तो चला रहा हूँ, <laughs> चल रहा है बस।
<laughs> एक बात का वो बोल रहे हो,
हाँ।
बंदा काम क्या करेगा तो जाके चलते चलते थक जाएगा तो काम क्या कर लेगा।
हाँ, बंदा ऐसे थक जाता है। सही बात है। अब वो कौन सा पेड़ है जी? वो क्या है सजावट वाला जो उधर पड़ा?
सजावट का
क्या नाम है उसका?
हम्म?
नाम क्या है?
त्रिशूला।
किरसुला। चलो अंकल जी चलते हैं, ठीक है।
अच्छा ही मारो।
ओके।
बैठो, चाय बनवाते हैं।
ना ना, बस चली गई अब। इधर आगे जाना थोड़ा मैं होशियारपुर।
होशियारपुर।
हाँ जी हाँ जी, फिर आ जाऊंगा वापस थोड़ी देर में।
होशियारपुर ही यहाँ से बीस पच्चीस किलोमीटर पड़ेगा।
हाँ हाँ, वो तो चले जाना है, इतना तो कोई बात नहीं। हाँ जी, चलो ओके।
<laughs>
ਇਹ ਆ ਸੱਚ ਵਿੱਦਿਆ ਪੜ੍ਹਾਈ। ਆ ਇੱਕ ਹੋਰ ਵੇਲਣਾ ਮਿਲ ਗਿਆ ਆਪਾਂ ਨੂੰ, ਬੰਦ ਹੋਇਆ। ਤੇ ਅੰਕਲ ਦਾ ਸੁਭਾਅ ਸਹੀ ਸੀ। ਮੈਂ ਬੈਠਾ ਰਿਹਾ ਉਹਨਾਂ ਤੋਂ ਇੱਦਾਂ ਪੁੱਛੀ ਗਿਆ ਫੁੱਲਾਂ ਬੂਟਿਆਂ ਬਾਰੇ, ਤੇ ਅੰਕਲ ਨੇ ਇੱਧਰ ਉੱਧਰ ਦੀਆਂ ਆਪਣੀਆਂ ਸਾਰੀਆਂ ਦੱਸੀਆਂ, ਜ਼ਿੰਦਗੀ ਬਾਰੇ ਦੱਸਦਾ ਰਿਹਾ ਤੇ ਮੈਂ ਆਪਣੀਆਂ ਦੱਸਦਾ ਰਿਹਾ। ਅੱਧਾ ਪੌਣਾ ਘੰਟਾ ਮੈਂ ਬੈਠਾ ਰਿਹਾ ਅੰਕਲ ਕੋਲ। ਇਲਾਕੇ ਇਲਾਕੇ ਦਾ ਬਹੁਤ ਫਰਕ ਆ, ਤੇ ਇੱਥੇ ਆਪਾਂ ਨੂੰ ਹੁਣ ਉਹ ਰਾਹ ਮਿਲਦੇ ਪਏ ਆ ਉੱਚੇ ਨੀਵੇਂ ਜੇ, ਆਪਣੇ ਉੱਧਰ ਤਾਂ ਪੱਧਰੇ ਆ। ਹੁਣ ਕਦੇ ਭੱਜ ਜਾਂਦਾ ਸਾਈਕਲ, ਕਦੇ ਰੁਕ ਜਾਂਦਾ। ਦੂਜੀ ਵਾਰੀ ਪਾਣੀ ਪੀਣ ਲੱਗਾ ਸਵੇਰ ਦਾ। ਤੇ ਇੱਧਰ ਦੇ ਫਸਲਾਂ ਦੀ ਗੱਲ ਕਰੀਏ, ਮੈਂ ਦੇਖੀ ਆ ਹਜੇ ਤੱਕ ਮੱਕੀ, ਭਿੰਡੀਆਂ ਤੇ ਮਿਰਚਾਂ ਤੇ ਕਰੇਲੇ, ਇੱਦਾਂ ਦੀਆਂ ਫਸਲਾਂ ਮੈਂ ਦੇਖੀਆਂ ਆ। ਪਰ ਜ਼ਿਆਦਾਤਰ ਜਿਹੜੀ ਇੱਥੇ ਜ਼ਮੀਨਾਂ 'ਤੇ ਪਪੂਲਰ ਬੀਜੇ ਹੋਏ ਆ, ਸਪੇਦੇ ਬੀਜੇ ਹੋਏ ਆ। ਅੰਬਾਂ ਦੇ ਬਹੁਤ ਬਾਗ ਇੱਥੇ। ਹਿਮਾਚਲ ਦੇ ਨਾਲ ਲੱਗਦਾ, ਇਸ ਕਰਕੇ ਉੱਚਾ ਨੀਵਾਂ ਇਲਾਕਾ ਆ ਤੇ ਅੰਬਾਂ ਦੇ ਬਹੁਤ ਬਾਗ ਇੱਥੇ। ਕਹਿੰਦੇ ਆ ਕਿ ਰਾਹਾਂ 'ਤੇ ਮਜ਼ੇ ਹੁੰਦੇ ਆ, ਮੰਜ਼ਿਲਾਂ 'ਤੇ ਕੁਛ ਵੀ ਨਹੀਂ ਹੁੰਦਾ, ਤੇ ਰਾਹ ਬਹੁਤ ਸੋਹਣਾ ਆ ਤਾਂ ਕਹਿੰਦੇ ਆ।
ਆਹ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਮੰਦਿਰ ਰੁੱਖਾਂ ਦੇ ਵਿੱਚ। ਆਹ ਨਲਕਾ ਪੁਰਾਣੇ ਜ਼ਮਾਨੇ ਦਾ। ਆਹ ਦੇਖਿਓ ਘਰ ਇੱਕ ਰਹਿੰਦੇ ਨਾ ਨਜ਼ਾਰੇ ਵਾਲੀ ਜਗ੍ਹਾ 'ਚ। ਜੇ ਤੁਹਾਨੂੰ ਰੁੱਖ ਪਸੰਦ ਆ ਤੇ ਰਾਹ ਪਸੰਦ ਆ, ਤੇ ਰਾਹ ਬੜੇ ਮਜ਼ੇਦਾਰ ਆ ਤੇ ਸੱਚੀ ਮੈਨੂੰ ਬਹੁਤ ਪਸੰਦ ਆਏ। ਇੱਦਾਂ ਇੱਕਦਮ ਜ਼ੋਰ ਲੱਗਦਾ ਹੈ, ਚੜ੍ਹਾਈ ਚੜ੍ਹਦਾ, ਫਿਰ ਇੱਕਦਮ ਥੱਲੇ ਆਉਂਦਾ। ਉੱਚੇ ਨੀਵੇਂ ਰਾਹ ਆ ਪਰ ਮਜ਼ਾ ਬਹੁਤ ਆਉਂਦਾ ਪਿਆ। ਆਹ ਦੇਖੋ ਪਹਾੜ ਦੇ ਵਿੱਚ ਗੁਫਾ ਜੀ ਕਿੱਦਾਂ ਬਣੀ, ਉੱਤੇ ਜਾ ਕੇ ਦੇਖਦੇ ਮਾੜਾ ਜਿਹਾ। ਕਮਰਾ ਆ ਪੂਰਾ ਅੰਦਰ ਇੱਕ, ਕਾਲਾ ਜਿਹਾ ਵੀ ਬਣਿਆ, ਉਹ ਦੀਵੇ ਦੂਵੇ ਜਿਹੇ ਰੱਖਣ ਵਾਲਾ ਨਹੀਂ ਹੁੰਦਾ। ਚਲੋ ਚੱਲੀਏ ਯਾਰ, ਇੱਕ ਕਿਲੋਮੀਟਰ ਰਹਿ ਗਿਆ ਬਸ, ਪਹੁੰਚਣ ਲੱਗੇ ਆਪਾਂ। ਡੈਮ ਆ ਬਹੁਤ ਸੋਹਣਾ, ਜਾ ਕੇ ਦੇਖਦੇ ਆ ਝਾਕਾ ਵਾਕਾ। ਜ਼ਿੰਦਗੀ ਇੱਕ ਸਫ਼ਰ ਹੈ ਸੁਹਾਣਾ ਜਹਾਂ। ਬਿਨਾਂ ਅੱਗੇ ਅੰਦਰ ਆਉਣਾ ਮਨਾ ਹੈ। ਕੋਈ ਨਹੀਂ, ਨਹੀਂ ਆਉਂਦੇ ਭਰਾ। ਨੋ ਐਂਟਰੀ ਵਿਦਆਊਟ ਪਰਮਿਸ਼ਨ, ਨਹੀਂ ਆਤੇ ਸਰ। ਇਹ ਆ ਜੀ ਆਪਣੀ ਲੋਕੇਸ਼ਨ ਜਿੱਥੇ ਆਪਾਂ ਆਉਣਾ ਸੀ। ਇਹ ਡੈਮ ਆ, ਉਹ ਲਿਖੀ ਡਿਟੇਲ, ਕੋਲ ਜਾ ਕੇ ਦਿਖਾਉਣਾ ਮਾੜੀ ਜਿਹੀ। ਇਹ ਰਿਹਾ ਜੀ ਇਹਦਾ ਝਾਕਾ ਵਾਕਾ। ਇਹ ਹੈਗਾ ਨਾ ਇੱਕ ਨੰਬਰ ਚੀਜ਼ ਆ। ਉਹ ਬੰਦਾ ਕਿਸ਼ਤੀ ਚਲਾਉਂਦੇ ਆ, ਬੇੜੀ, ਬੋਟ। ਆ ਚੱਕ।
ਡੈਮ ਦੀ ਸਫਾਈ ਦਾ ਧਿਆਨ ਰੱਖੋ ਜੀ, ਡੈਮ ਦੇ ਪਾ ਨਹੀਂ ਜਾਂਦੇ ਭਰਾ। ਇਸ ਟਾਈਮ ਜੀ ਵੱਜ ਗਏ ਗਿਆਰਾਂ ਤੇ ਪੰਦਰਾਂ ਵੀਹ ਮਿੰਟ ਮੈਨੂੰ ਹੋ ਗਏ ਇੱਥੇ ਆਇਆ ਨੂੰ। ਮੈਂ ਪੂਰਾ ਡੈਮ ਦੇਖ ਲਿਆ, ਘੁੰਮ ਫਿਰ ਲਿਆ ਤੇ ਸਹੀ ਗੱਲ ਦੱਸਾਂ, ਜਿਹੜਾ ਹੁੰਦੀ ਆਪਣੀ ਵੀਡੀਓ ਦੇਖਣੀ ਜਾਂ ਆਪਾਂ ਕਹਿੰਦੇ ਆ ਕਿ ਇੱਦਾਂ ਆ ਉੱਦਾਂ ਆ ਕਿ ਬਹੁਤ ਮਜ਼ੇਦਾਰ ਹੋਊਗਾ, ਜਦੋਂ ਆਪਾਂ ਜਾਂਦੇ ਹਾਂ ਪਤਾ ਆਪਾਂ ਨੂੰ ਉਦੋਂ ਹੀ ਲੱਗਦਾ ਆ। ਮੈਂ ਆਇਆ, ਮੈਨੂੰ ਡੈਮ, ਚੱਲ ਆਪਾਂ ਡੈਮ ਇੱਕ ਡੈਸਟੀਨੇਸ਼ਨ ਚੁਣ ਕੇ ਤੁਰ ਪੈਂਦੇ ਹਾਂ ਨਾ, ਪਰ ਮਜ਼ਾ ਮੈਨੂੰ ਰਾਹ ਦਾ ਆਇਆ। ਜਿੰਨਾ ਆਪਾਂ ਰਾਹ ਦੇਖਦੇ ਨਾ ਇੱਦਾਂ ਉਤਾਰ ਚੜ੍ਹਾਅ ਵਾਲਾ, ਅਤੇ ਆਲੇ ਦੁਆਲੇ ਰੁੱਖ ਬਹੁਤ ਲੱਗੇ ਹੋਏ ਆ ਅਤੇ ਇਸ ਟਾਈਮ ਅੰਬ ਅੰਬੀਆਂ ਲੱਗੀਆਂ ਹੋਈਆਂ ਆ ਅਤੇ ਉਹਨਾਂ ਨੂੰ ਦੇਖ ਕੇ ਮਜ਼ਾ ਆਉਂਦਾ ਆ ਅਤੇ ਨਜ਼ਾਰਾ ਆਉਂਦਾ ਪੂਰਾ, ਕਿਉਂਕਿ ਐਕਸਪੀਰੀਅੰਸ ਜਿੰਨਾ ਆਪਾਂ ਲੈਂਦੇ ਗੇਨ ਕਰਦੇ ਹਾਂ ਆਪਣੇ ਲਈ ਉਨਾ ਹੀ ਵਧੀਆ ਹੁੰਦਾ ਅਤੇ ਆਪਾਂ ਬਹੁਤ ਕੁਝ ਚੀਜ਼ਾਂ ਸਿੱਖਦੇ ਹਾਂ ਅਤੇ ਇੰਜੋਏ ਕਰਦੇ ਹਾਂ। ਇੱਕ ਚੀਜ਼ ਹੋਰ ਕਿ ਇੱਦਾਂ ਦੇ ਮੈਂ ਪਹਿਲਾਂ ਇੱਕ ਦੋ ਕਰ ਚੁੱਕਿਆ ਹਾਂ ਕਿ ਪਹਿਲਾਂ ਮੈਂ ਇੱਕ ਵਾਰੀ ਸੌ ਕਿਲੋਮੀਟਰ ਕਰ ਲਿਆ, ਫਿਰ ਇੱਦਾਂ ਇੱਕ ਸੌ ਵੀਹ ਕਰ ਲਿਆ, ਇੱਦਾਂ ਰੋਜ਼ ਤੁਰ ਕੇ। ਜਿਵੇਂ ਹੁਣ ਮੈਂ ਇੱਥੇ ਆਇਆ ਸੱਠ ਕਿਲੋਮੀਟਰ ਆ, ਵਾਪਸ ਜਾਊਂਗਾ ਤਾਂ ਫਿਰ ਸੱਠ, ਇੱਕ ਸੌ ਵੀਹ ਹੋ ਜਾਣਾ ਅਤੇ ਵਾਪਸ ਤਾਂ ਆਪਾਂ ਚਲੇ ਹੀ ਜਾਣਾ ਆ। ਪਰ ਇੱਦਾਂ ਹੁੰਦਾ ਹੈ ਕਿ ਜੇ ਮੈਂ ਵੀਡੀਓ ਬਣਾਉਂਦਾ ਹਾਂ, ਜਦੋਂ ਜਦੋਂ ਆਪਾਂ ਵੀਡੀਓ ਬਣਾਉਣ ਲਈ ਮੈਂ ਰੁਕਦਾ ਹਾਂ ਕਿਤੇ, ਇੱਦਾਂ ਆਹ ਸ਼ੋਟ ਲੈਣ ਲੱਗ ਪਏ ਜੀ, ਉਹ ਸ਼ੋਟ ਲੈਣ ਲੱਗ ਪਏ, ਵਲੋਗ ਬਣਾਉਣ ਲੱਗ ਪਏ, ਇੱਥੇ ਰੱਖ ਲਿਆ ਕੈਮਰਾ, ਇੱਥੇ ਉੱਥੇ ਰੱਖ ਲਿਆ, ਉਹਦੇ ਨਾਲ ਇੱਦਾਂ ਹੁੰਦਾ ਕਿ ਆਪਣੀ ਚਾਲ ਰੁਕ ਜਾਂਦੀ ਆ। ਜਿ ਜਿਹੜਾ ਆਪਾਂ ਮੰਨ ਲਓ ਢਾਈ ਘੰਟੇ 'ਚ ਕਰਨਾ ਆ, ਉਹਨੂੰ ਸਾਢੇ ਤਿੰਨ ਲੱਗ ਜਾਣੇ ਆ ਜਾਂ ਚਾਰ ਘੰਟੇ ਲੱਗ ਜਾਣੇ ਆ, ਕਿਉਂਕਿ ਉਹ ਟਾਈਮ ਜ਼ਿਆਦਾ ਵੇਸਟ ਹੁੰਦਾ ਆ। ਅਤੇ ਜਦੋਂ ਆਪਾਂ ਇੱਦਾਂ ਸਾਈਕਲ ਰੋਕ ਕੇ ਅਤੇ ਫਿਰ ਤੁਰਦੇ ਹਾਂ ਹੈਂ, ਫਿਰ ਉਹ ਸਰੀਰ ਉਹਨੇ ਉਹ ਸਾਥ ਨਹੀਂ ਦਿੰਦਾ ਉਸ ਟਾਈਪ ਦਾ ਕਿ ਆਪਾਂ ਇੱਕਦਮ ਖਿੱਚ ਸਕੀਏ। ਫਿਰ ਆਪਾਂ ਨੂੰ ਹੌਲੀ ਹੌਲੀ ਤੁਰਨਾ ਪੈਂਦਾ ਆ, ਜਾਂ ਨੂੰ ਆਪਾਂ ਫਿਰ ਕੋਈ ਸੀਨ ਲੈਣ ਲੱਗ ਪੈਂਦੇ ਹਾਂ, ਫਿਰ ਆਪਣਾ ਟਾਈਮ ਵੇਸਟ ਹੋਣ ਲੱਗ ਪੈਂਦਾ। ਜ਼ਿੰਦਗੀ ਇੱਕ ਸਫ਼ਰ ਹੈ ਸੁਹਾਣਾ, ਜਹਾਂ ਕੱਲ ਕਿਆ ਹੋ ਕਿਸਨੇ ਜਾਣਾ। ਠੰਡੀ ਹਵਾ ਚੱਲਦੀ ਪਈ, ਵੈਸੇ ਗਰਮੀ ਆ ਮਾਹੌਲ 'ਚ ਮਾੜੀ ਜਿਹੀ। ਇੱਥੇ ਵੀ ਪਹਿਲਾਂ ਰੁੱਖ ਹੋਣੇ ਆ ਜਿੱਥੇ ਪਾਣੀ ਭਰਿਆ ਪਿਆ, ਉਹ ਦੇਖੋ ਸੁੱਕੇ ਰੁੱਖ। ਤੇ ਜੇ ਮੈਂ ਅੱਗੇ ਤੋਂ ਇੱਦਾਂ ਦਾ ਕੁਝ ਕਰੂੰਗਾ ਤਾਂ ਮੈਂ ਧਿਆਨ ਰੱਖੂੰਗਾ ਕਿ ਪਾਣੀ ਵੱਧ ਲੈ ਜਾ। ਪਾਣੀ ਮੁੱਕ ਗਿਆ ਯਾਰ ਮੇਰਾ। ਜ਼ਿੰਦਗੀ ਇੱਕ ਸਫ਼ਰ।
ਹਾਂਜੀ, ਇੱਕ ਹੋਰ ਕੰਮ ਯੋਗ ਗੱਲ ਦੱਸ ਦਿੰਦਾ ਕਿ ਤੁਸੀਂ ਮੈਨੂੰ ਪੂਰੇ ਵਲੌਗ ਦੇ ਵਿੱਚ ਹੈੱਡਫੋਨਾਂ ਨਾਲ ਦੇਖਿਆ ਹੋਣਾ, ਪਰ ਮੈਂ ਹੈੱਡਫੋਨ ਯੂਜ਼ ਨਹੀਂ ਕੀਤੇ, ਕਿ ਇੱਦਾਂ ਨਹੀਂ ਕਿ ਗਾਣੇ ਸੁਣਨ ਲੱਗ ਪਿਆ, ਕਿਉਂਕਿ ਇਹਦਾ ਮੇਰੇ ਕੋਲ ਮਾਈਕ ਨਹੀਂ ਗਾ ਅਤੇ ਮਾਈਕ ਨੂੰ ਮੈਂ ਇਹਦੇ ਮਾਈਕ ਨੂੰ ਯੂਜ਼ ਕਰਦਾ ਵੋਇਸ ਰਿਕਾਰਡਿੰਗ ਲਈ। ਅਤੇ ਮੈਂ ਕਿਹਾ ਐਵੇਂ ਨਾ ਸੋਚਿਓ ਕਿ ਮਿਊਜ਼ਿਕ ਸੁਣਦਾ ਪਿਆ ਅਤੇ ਅਸੀਂ ਵੀ ਸੁਣ ਲਈਏ, ਅਤੇ ਉਹ ਕਿਉਂਕਿ ਐਕਸੀਡੈਂਟ ਦਾ ਖਤਰਾ ਆਪਣਾ ਅੱਸੀ ਪਰਸੈਂਟ ਵੱਧ ਜਾਂਦਾ। ਆਹ ਇੱਕ ਵਿਊ ਪੁਆਇੰਟ ਤੱਕ ਟਾਈਪ ਵੀ ਬਣਾਇਆ ਹੋਇਆ ਉੱਤੇ, ਆਹ ਪੌੜੀਆਂ ਜਾਂਦੀਆਂ ਉੱਤੇ ਜਾ ਕੇ ਦਿਖਾਣਾ ਮਾੜਾ ਜਿਹਾ। ਆਹ ਦੇਖੋ। ਚਲੋ ਚਲੀਏ, ਚੱਲਦੇ ਹਾਂ ਯਾਰ ਵਾਪਸ ਜਾ ਕੇ ਰੋਟੀ ਰੋਟੀ ਖਾਣਾ ਕੁਛ। ਮੈਂ ਸਵੇਰ ਦਾ ਹੀ ਇੱਕ ਅੰਬੀ ਖਾਧੀ, ਇੱਕ ਭੁਜੀਆ ਖਾਧਾ ਆ ਦਸ ਰੁਪਏ ਦਾ, ਹੋਰ ਕੁਝ ਨਹੀਂ ਖਾਧਾ। ਭੁੱਖ ਲੱਗੀ ਆ। ਇਸ ਟਾਈਮ ਗਿਆਰਾਂ, ਸਾਢੇ ਗਿਆਰਾਂ, ਕਿੰਨਾ ਹੋਇਆ ਟਾਈਮ? ਇੱਕ ਮਿੰਟ, ਸਾਢੇ ਗਿਆਰਾਂ ਹੋ ਗਏ ਆ। ਪੌਣਾ ਘੰਟਾ ਸੀ ਮੈਂ ਇੱਥੇ ਇਕੱਲਾ ਹੀ ਆ, ਇੱਥੇ ਕੋਈ ਹੈ ਨਹੀਂ ਗਾ। ਅਤੇ ਪਹਿਲਾਂ ਹੈਗੇ ਸੀ ਮੁੰਡੇ ਦੋ ਤਿੰਨ, ਉਹ ਚਲੇ ਗਏ ਆ ਲੱਗਦਾ। ਅਤੇ ਹੁਣ ਆਪਾਂ ਚੱਲਦੇ ਹਾਂ ਜਾ ਕੇ ਕੋਈ ਲੱਭਦੇ ਹਾਂ ਕੋਈ ਖਾਣ ਪੀਣ ਨੂੰ। ਪੂਰੀ ਬ੍ਰੇਕ ਘੁੱਟੀ ਆ, ਫਿਰ ਵੀ ਦੱਬੀ ਜਾਂਦਾ। ਆ ਇੱਥੋਂ ਦੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਬਿਲਡਿੰਗ ਆ, ਨਿਸ਼ਾਨ ਸਾਹਿਬ ਝੂਲਦੇ। ਪਾਣੀ ਮੁੱਕ ਗਿਆ ਸੀ, ਇੱਥੋਂ ਭਰ ਕੇ ਲਿਆਂਦਾ। ਆਇਆ ਮਾਂ ਜਸ਼ੋਦਾ ਧਾਮ ਮੰਦਰ। ਆ ਦੇਖੋ ਫੈਮਿਲੀ ਬੈਠੀ, ਉਹ ਚੈੱਕ, ਬਹੁਤ ਆ ਇੱਥੇ ਬਾਂਦਰ। ਉਹ ਦੇਖੋ, ਬਹੁਤ ਬਾਂਦਰ ਆ ਭਰਾਵਾ, ਬਾਂਦਰ ਬਹੁਤ ਸੀ ਉੱਥੇ। ਮੈਂ ਇੱਕ ਬਾਗ ਦੇ ਵਿੱਚ ਇੱਕ ਬਾਂਦਰ ਨੂੰ ਮੈਂ ਭੱਜਿਆ ਉੱਥੋਂ, ਮੈਂ ਕਿਹਾ ਹੋਰ ਮੇਰਾ ਫੋਨ ਫਾਨ ਲੈ ਕੇ ਭੱਜ ਗਏ ਨਾ, ਕਿੱਥੇ ਲੱਭਦਾ ਫਿਰੂੰਗਾ ਮੈਂ ਇਹਨਾਂ ਨੂੰ।
ਸੂਰਜ ਘੁੰਮ ਕੇ ਦੂਜੇ ਪਾਸੇ ਆ ਗਿਆ, ਪਰਛਾਵਾਂ ਪੂਰਾ ਘੁੰਮ ਗਿਆ।
ਦਸ ਕਿਲੋਮੀਟਰ ਰਹਿ ਗਈ ਆ ਵਾਪਸੀ ਕਰਨ ਨੂੰ ਤੇ ਸਾਢੇ ਤਿੰਨ ਵੱਜ ਚੁੱਕੇ ਆ। ਚਲੋ ਪਹੁੰਚ ਕੇ ਗੱਲ ਕਰਦੇ।
ਇਸ ਟਾਈਮ ਵੱਜੇ ਆ ਜੀ ਛੇ ਤੇ ਡੇਢ ਘੰਟਾ ਹੋ ਗਿਆ ਮੈਨੂੰ ਆਏ ਨੂੰ। ਨਹਾਤਾ ਆ, ਰੋਟੀ ਖਾਧੀ ਆ ਤੇ ਸਵੇਰ ਦਾ ਉਹ ਭੁਜੀਆ ਵਗੈਰਾ ਹੀ ਖਾਧਾ ਸੀ। ਤੇ ਮੈਂ ਇਹ ਜਿਹੜੀਆਂ ਕਲਿੱਪਾਂ ਲਈਆਂ ਆ ਇੱਦਾਂ ਦੀਆਂ ਇੱਦਾਂ ਹੀ ਅਪਲੋਡ ਕਰ ਦੇਣੀਆਂ ਆ, ਜ਼ਿਆਦਾ ਐਡਿਟ ਨਹੀਂ ਕਰਨਾ। ਤੇ ਸ਼ਾਇਦ ਤੁਹਾਨੂੰ ਇੰਨਾ ਮਜ਼ਾ ਨਾ ਆਇਆ ਹੋਏ, ਪਰ ਮੈਨੂੰ ਕਾਫੀ ਜ਼ਿਆਦਾ ਮਜ਼ਾ ਆਇਆ, ਕਿਉਂਕਿ ਆਪਾਂ ਸਫ਼ਰ ਜਿਉਂ-ਜਿਉਂ ਕਰਦੇ ਹਾਂ ਤੇ ਬਹੁਤ ਸਾਰੀਆਂ ਚੀਜ਼ਾਂ ਸਿੱਖਦੇ ਹਾਂ, ਆਪਣੇ ਤਜਰਬੇ ਵਿੱਚ ਜੁੜਦੀਆਂ ਰਹਿੰਦੀਆਂ ਆ। ਤੇ ਜੇ ਤੁਸੀਂ ਵਲੋਗ ਦੇਖਿਆ ਹੈ, ਤੁਹਾਡਾ thank you, ਧੰਨਵਾਦ ਆ। ਤੇ ਇੱਥੇ ਵਲੋਗ ਦੀ ਸਮਾਪਤੀ ਆ। ਚਾਹ ਪੀ ਲਓ ਗਾਇਜ਼।